ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਪੰਜਾਬ ਚੈਨਲ ਤੇ। ਆਪਣਾ ਮਲਚਿੰਗ ਤਰੀਕੇ ਨਾਲ ਬੀਜੀ ਸੀ ਕਣਕ, ਵੇਖੋ ਕਿੰਨੀ ਵਧੀਆ ਹੋਈ। ਉਹ ਪਰਲੇ ਪਾਸੇ ਥੋੜ੍ਹੀ ਪਰਾਲੀ ਜ਼ਿਆਦਾ ਸੀਗੀ, ਉੱਥੇ ਨਹੀਂ ਉਨੀ ਵਧੀਆ ਹੋਈ ਸੀ। ਦੋ ਕੁ ਗੇੜੇ ਜੇ, ਉਹ ਦੋ ਗੇੜੇ ਆਪਾਂ ਜੀਰੋ ਡਰੈਲ ਦੇ ਲਾਤੇ ਸੀ, ਉਹ ਚੱਲ ਜੀਰੋ ਡਰੈਲ ਵਾਲੀ ਵਧੀਆ ਹੋਈ ਤੇ ਸਾਰੀ ਰਲ ਗਈ। ਆਹ ਜਿਹੜੀ ਵੱਡੀ ਵੱਡੀ ਇਹ ਸਾਰੀ ਮਲਚਿੰਗ ਵਾਲੀ ਹੈ। ਅੱਜ ਆਪਾਂ ਇਹਨੂੰ ਪਾਣੀ ਲਾ ਰਹੇ ਹਾਂ। ਊਂ ਤਾਂ ਜਿਵੇਂ ਇਹਨੂੰ ਆਪਾਂ ਕਹਿ ਦਈਏ ਦੂਜਾ, ਜਿਵੇਂ ਉਹ ਤਾਂ ਜੀਰੋ ਡੈਲ ਦੇ ਵਾਲੀ ਦੇ ਨਾਲ ਤਾਂ ਪਹਿਲਾਂ ਹੀ ਹੈ, ਜਿਵੇਂ ਊਂ ਪਾਣੀ ਲਾਉਣੇ ਤੇ ਜੇ ਬੀਜੀਏ ਪਾਣੀ 'ਚ ਹੀ ਆ, ਉਹ ਹਿਸਾਬ ਨਾਲ ਦੂਜਾ ਪਾਣੀ ਹੈ। ਵੈਸੇ ਆਪਾਂ ਐਂ ਕਹਿ ਸਕਦੇ ਹਾਂ ਵੀ ਪਹਿਲਾ ਪਾਣੀ ਲਾ ਰਹੇ ਹਾਂ ਇਹਨੂੰ ਬੀਜਣ ਤੋਂ ਬਾਅਦ। ਚੱਲ ਚੱਲਦੇ ਹਾਂ ਆਪਾਂ ਉੱਧਰ ਨੂੰ ਤੇ ਮੈਂ ਤੁਹਾਨੂੰ ਵਿਖਾਉਣਾ ਆਪਣੀ ਮੋਟਰ, ਮੋਟਰ ਦੇ ਆਪਣਾ ਫਾਰਮ ਹਾਊਸ। ਚੱਲਦੇ ਹਾਂ ਆਪਾਂ ਉੱਧਰ ਨੂੰ। ਇਹ ਹੈ ਜੀ ਮਲਚਿੰਗ ਵਾਲੀ ਕਣਕ, ਥੋੜ੍ਹਾ ਹੀ ਪਾਣੀ ਰਹਿ ਗਿਆ ਬਸ, ਘੰਟੇ ਕੁ ਦੀ ਖੇਡ ਆ, ਘੰਟੇ ਕੁ ਦੀ ਖੇਡ ਰਹਿ ਗਈ ਬਸ, ਘੰਟੇ 'ਚ ਪਾਣੀ ਲੱਗ ਜਾਣਾ ਆਪਣਾ। ਇੱਥੋਂ ਦੀ ਮਸ਼ੀਨ ਲੰਘਾਤੀ ਸੀ ਬਾਈ ਦੀ, ਬਾਟੇ ਤੇ ਦਾਣੇ ਸਿੱਟੇ ਆ, ਕੋਈ ਨਹੀਂ ਹੁਣ ਪਾਣੀ ਲੱਗੇ ਤਾਂ ਉੱਗਰੇ ਆਉਣਗੇ। ਆਹ ਵੇਖੋ ਸਾਰੀ ਪਰਾਲੀ ਵਿੱਚ ਹੀ ਰੱਖੀ ਇਹ 'ਚ, ਜਮਾਂ ਨਹੀਂ ਆਪਾਂ ਅੱਗ ਲਾਈ ਇਹਦੇ ਵਿੱਚ ਬਿਲਕੁਲ ਵੀ। ਆਹ ਵੇ ਆਹ ਵੇਖੋ ਥੱਬੇ ਉਵੇਂ ਹੀ ਪਈਆਂ ਲੈਣਾ, ਇਹ ਲੈਣਾ ਤੇ ਵਿੱਚ ਹੀ ਉੱਗਰੀ ਖੜੀ ਹੈ। ਵੇਖ ਆਪਾਂ ਖਿਲਾਰੀਆਂ ਮਾੜੀ ਉਹ ਉੱਥੋਂ ਤੱਕ ਖਿਲਾਰੀਆਂ ਹੀ ਲੈਣਾ, ਬਾਕੀ ਉਵੇਂ ਹੀ ਪਈਆਂ। ਇਹ ਪਹਿਲਾਂ ਆਪਾਂ ਉਵੇਂ ਹੀ ਵਾਹ ਕੇ ਤਵੀਆਂ ਦੇ ਨਾਲ, ਫਿਰ ਪਾਣੀ ਭਰ ਕੇ ਜਿਵੇਂ ਰੌਣੀ ਕਰ ਦਿੰਦੇ ਉਵੇਂ ਪਾਣੀ ਭਰ ਕੇ ਤੇ ਫਿਰ ਛਿੱਟਾ ਦੇਤਾ ਸੀਗਾ। ਇਹ ਪਾਣੀ ਭਰ ਕੇ ਆਪਾਂ ਇਹਦੇ 'ਚ ਛਿੱਟਾ ਦੇਤਾ ਸੀ ਤੇ ਵਧੀਆ ਹੋ ਗਈ। ਇੱਥੋਂ ਪਤੰਦਰ ਖੁੱਡ ਪਈ ਜਾਂਦੀ ਆ, ਆ ਖੁੱਡ ਪਈ ਜਾਂਦੀ ਦੋਸਤੋ, ਇਹ ਆਪਾਂ ਬੰਦ ਕਰਾਂਗੇ। ਇਹ ਐਂ ਆਪਾਂ ਅੰਦਰੋਂ ਮਿੱਟੀ ਚੱਕਣੀ, ਐਂ ਲਾ ਦੇਣੀ, ਵੇਖਿਆ ਨਾਲ ਦੀ ਨਾਲ ਹੀ ਬੰਦ ਹੋ ਗਈ। ਐਂ ਬੰਦ ਕਰੀਏ ਖੁੱਡਾਂ।
ਐ ਪੋਚਾ ਮਾਰ ਦੇਵੇ ਇਹ, ਥੋੜ੍ਹੇ ਜਿਹੇ ਹੈਗੀ ਹੈ ਆਪਣੀ ਚੀਕਣੀ ਮਿੱਟੀ। ਇਹ ਤਾਂ ਕੋਰ ਹੀ ਆ ਨਿਰੀ, ਜਿਵੇਂ ਕੋਰ ਹੁੰਦੀ ਹੈ ਨਾ, ਲਿਪਦੇ ਹੁੰਦੇ ਜਿਹਦੇ ਨਾਲ ਘਰ ਲਿਪਦੇ ਹੁੰਦੇ ਪਹਿਲਾਂ, ਉਹ ਵਾਲੀ ਕੋਰ ਹੈ। ਇੱਥੋਂ ਲਿਜਾ ਲਿਜਾ ਲੋਕ ਮਿੱਟੀ ਘਰ ਲਿਪਦੇ ਹੁੰਦੇ ਸੀ, ਉਹ ਵਾਲੇ ਖੇਤ ਹੈ। ਆਹ ਦੇਖੋ, ਮਾੜਾ ਜਿਹਾ ਪੋਚਾ ਮਾਰਿਆ ਤੇ ਬੰਦ। ਕਹੀ ਦੀ ਵੀ ਨਹੀਂ ਲੋੜ ਇੰਨੀ ਜ਼ਿਆਦੇ, ਕਿਤੇ ਕਿਤੇ ਪੈ ਵੀ ਜਾਂਦੀ ਆ। ਹੁਣ ਆਪਣਾ ਇੱਕ ਘੰਟੇ ਕੁ ਦਾ ਕੰਮ ਆ ਬਸ, ਤੇ ਫਿਰ ਹੁਣ ਆਪਣਾ ਘੰਟੇ ਕੁ ਦਾ ਕੰਮ ਰਹਿ ਗਿਆ ਬਸ, ਫਿਰ ਆਪਾਂ ਚੱਲਾਂਗੇ ਘਰ ਨੂੰ। ਫਿਰ ਆਪਾਂ ਘਰੇ ਆ ਕੇ ਬਲੌਗ ਬਣਾਵਾਂਗੇ ਹੋਰ ਅੱਗੇ। ਹੁਣ ਤੁਹਾਨੂੰ ਮੋਟਰ ਦਿਖਾਉਣੇ ਚੱਲਦੀ। ਆਹ ਦੇਖੋ ਪਰਾਲੀ ਵੇਖੋ ਉਵੇਂ ਹੀ ਪਈ ਸਾਰੀ, ਥੱਬੇ ਦੇ ਥੱਬੇ ਦੇ ਵਿੱਚ ਕਣਕ ਖੜੀ ਹੈ। ਆਹ ਵੇਖੋ ਉਵੇਂ ਹੀ ਵਿੱਚ ਹੀ ਕਣਕ ਵੀ ਖੜੀ ਆ, ਐਵੇਂ ਨਹੀਂ ਵੀ ਕਣਕ ਨਹੀਂ ਹੋਈ, ਕਣਕ ਵਿੱਚ ਹੀ ਇਹਦੇ ਥੱਬਿਆਂ ਦੇ ਵਿੱਚ ਹੀ। ਉਹ ਕਿੰਨਾ ਥੱਬਾ ਪਿਆ ਉਵੇਂ ਹੀ ਥੱਬਿਆਂ ਦੇ ਵਿੱਚ ਹੀ ਕਣਕ ਹੋਈ ਉਵੇਂ ਹੀ। ਇੱਥੋਂ ਫੇਰ ਪੈ ਗਈ। ਇੱਕ ਤਾਂ ਚੂਹੇ ਬਹੁਤ ਆ ਇੱਥੇ ਦੋਸਤੋ, ਚੂਹੇ ਬਹੁਤ ਆ ਤੇ ਚੂਹੇ ਖੁੱਡਾਂ ਪੱਟ ਦਿੰਦੇ, ਉਹਦੇ ਕਰਕੇ ਨਾ ਫਿਰ ਵੱਟਾਂ 'ਚ ਉਹ ਪੈ ਜਾਂਦੀਆਂ, ਸੀਰਾਂ ਪੈ ਜਾਂਦੀਆਂ, ਐਂ ਫਿਰ ਬੰਦ ਕਰਨੀਆਂ ਪੈਂਦੀਆਂ। ਚੂਹੇ ਵਾਲੇ ਇੱਥੇ। ਜੇ ਮੈਂ ਅੱਗੇ ਦੋ ਕੁ ਮਾਰ ਕੇ ਹਟਿਆ, ਦੋ ਕੁ ਚੂਹੇ ਮਾਰ ਕੇ ਹਟਿਆ ਪਹਿਲਾਂ। ਇਹ ਧਿਆਨ ਨਾਲ ਲਾਉਣਾ ਪੈਂਦਾ, ਨਹੀਂ ਤਾਂ ਆਸੇ ਪਾਸੇ ਬਾਹਲਾ ਟੁੱਟੀ ਜਾਂਦਾ ਰਹਿੰਦਾ। ਉਹ ਆਪਣੀ ਕੋਠੀ ਤੇ ਆਪਣੀ ਮੋਟਰ ਚੱਲ ਰਹੀ ਆ। ਆਹ ਕਣਕ ਆਪਣੀ ਅਜੇ ਛੋਟੀ ਆ, ਇਹਨੂੰ ਫੇਰ ਪਾਣੀ ਲਾਵਾਂਗੇ। ਇਹ ਉਹ ਜਿਹੜਾ ਮੈਂ ਤੁਹਾਨੂੰ ਵਿਖਾਇਆ ਸੀ ਨਾ ਰੋਟਾਵੇਟਰ ਦਾ ਸੁਪਰ ਸੀਡਰ ਬਣਾਇਆ, ਉਹਦੀ ਬੀਜੀ ਕਣਕ ਆ ਇਹ। ਜਿਹੜਾ ਰੋਟਾਵੇਟਰ ਦਾ ਸੁਪਰ ਸੀਡਰ ਬਣਾਇਆ, ਜਿਹੜਾ ਰੋਟਾਵੇਟਰ ਦਾ ਸੁਪਰ ਸੀਡਰ ਬਣਾਇਆ ਸੀਗਾ, ਉਹਦੀ ਕਣਕ ਆ ਇਹ, ਉਹਦੀ ਬਿਜਾਈ ਆ। ਵੇਖੋ, ਪੁਰਾਣੇ ਰੋਟਾਵੇਟਰ ਤੋਂ ਸੁਪਰ ਸੀਡਰ ਬਣਾਇਆ ਸੀ, ਉਹਦੀ ਬਿਜਾਈ ਆ ਇਹ। ਵੀਡੀਓ ਵੀ ਹੈਗੀ ਆਪਣੇ ਚੈਨਲ ਤੇ, ਉਹ ਵੇਖ ਲਓ ਇਹ ਜਾ ਕੇ, ਉਹਦੇ 'ਚ ਤਾਂ ਸਾਰਾ ਦੱਸਿਆ। ਆਹ ਆਪਣੀ ਮੋਟਰ ਆ ਗਈ। ਆਪਣੇ ਆਹ ਆਪਣੇ ਦਾਦਾ ਜੀ ਦਾ ਨਾਂ ਲਿਖਿਆ ਗੁਰਦੇਵ ਸਿੰਘ ਢਿੱਲੋਂ। ਆਹ ਆਪਣੀ ਛੋ ਆਹ ਆਪਣੇ ਛੋਟੇ ਭਰਾ ਦਾ ਨਾਂ ਲਿਖਿਆ ਗੁਰਸਿਮਰਨ ਸਿੰਘ ਢਿੱਲੋਂ। ਇਹ ਆਪਣੇ ਛੋਟੇ ਭਰਾ ਦਾ ਨਾਂ ਗੁਰਸਿਮਰਨ ਸਿੰਘ ਢਿੱਲੋਂ। ਆਹ ਆਪਣੀ ਕੋਠੀ ਆ ਗਈ, ਆਹ ਆਪਣੀ ਨਿੰਮ ਤੇ ਆਹ ਆਪਣਾ ਮੋਟਰਸਾਈਕਲ ਆ ਸਟੰਨਰ।
ਇਹ ਆਪਾਂ ਬਈ ਨਵਾਂ ਕਢਾਇਆ ਸੀਗਾ ਦੋ ਹਜ਼ਾਰ ਬਾਰਾਂ 'ਚ, ਹੁਣ ਚੌਵੀ ਹੋ ਗਿਆ, ਬਾਰਾਂ ਸਾਲ ਹੋ ਗਏ ਕਢਾਏ ਨੂੰ, ਪੱਚੀ ਹੋਣ ਵਾਲਾ ਹੁਣ ਤਾਂ, ਬਾਰਾਂ ਤੇਰਾਂ ਸਾਲ ਹੋਣ ਵਾਲੇ, ਤੇਰਾਂ ਸਾਲ ਹੋਣ ਵਾਲੇ ਆ, ਬਾਰਾਂ ਹੋ ਗਏ, ਬਾਰਾਂ ਸਾਲ ਹੋ ਗਏ ਉਹਨੂੰ ਕਢਾਏ ਨੂੰ। ਵਧੀਆ ਚੱਲਦਾ ਜੀ ਵੀ। ਹੋਰ ਆਪਣੀ ਮੋਟਰ ਚੱਲਦੀ ਦੇਖੋ, ਆਹ ਦੇਖੋ ਜੀ ਮੋਟਰ ਚੱਲ ਰਹੀ ਹੈ। ਆਹ ਦੇਖੋ ਉੱਥੋਂ ਪਾਣੀ ਖੇਲ ਚੜਾਦਾ, ਉੱਥੋਂ ਪਾਣੀ ਖੇਲ ਚੜਾਦਾ, ਖੇਲ ਚੋਂ ਪਾਣੀ ਇੱਧਰ ਆਉਂਦਾ, ਇੱਥੋਂ ਪਾਣੀ ਖਾਲੇ 'ਚ ਪੈ ਕੇ ਆਏ ਆ, ਖਾਲੇ ਵਿੱਚ ਦੀ ਜਾ ਕੇ ਪਾਣੀ, ਆਹ ਦੇਖੋ ਖਾਲੇ ਵਿੱਚ ਦੀ ਪਾਣੀ ਜਾਈ ਜਾਂਦਾ, ਖਾਲੇ ਵਿੱਚ ਦੀ ਪਾਣੀ ਜਾ ਕੇ ਆਏ ਤੇ ਆਹ ਦੇਖੋ ਵਾਹਣ 'ਚ ਪਈ ਜਾਂਦਾ ਪਾਣੀ। ਆਹ ਦੇਖੋ ਇੱਥੇ ਥੱਬੇ ਦੇ ਥੱਬੇ ਹੀ ਪਈ ਪਰਾਲੀ ਸਾਰੀ, ਉਵੇਂ ਵਿੱਚ ਹੀ ਰੱਖੀ ਸਾਰੀ ਪਰਾਲੀ, ਇਹਦੇ ਪਰਾਲੀ 'ਚ ਹੀ ਬੀਜੀ ਸੀ ਕਣਕ, ਨੰਬਰ ਇੱਕ ਹੋ ਗਈ ਵੈਸੇ। ਉਹ ਪਰੇ ਜੇ ਪਰਾਲੀ ਜ਼ਿਆਦਾ ਹੀ ਉੱਥੇ ਚੱਲ ਜੀਰੋ ਡਰਿਲ ਨਾਲ ਬਾਅਦ ਚ ਗੇੜੇ ਲਾ ਤੇ ਆਵੇ ਇੱਧਰ ਕਿੰਨੀ, ਇੱਧਰ ਘੱਟ ਪਰਾਲੀ ਸੀ, ਇੱਧਰ ਪੂਰੀ ਸਿਰਾ ਹੋਈ। ਉੱਧਰ ਪਰਲੇ ਪਾਸੇ ਜੀਰੋ ਡਰਿਲ ਨਾਲ ਗੇੜੇ ਲਾਉਣੇ ਪਏ, ਪਰ ਕੁੱਲ ਮਿਲਾ ਕੇ ਬਣ ਗਿਆ ਕੰਮ ਜਿਹਾ ਸਹੀ ਹੋ ਗਿਆ, ਕਣਕ ਹੋ ਗਈ ਆਪਣੀ, ਚੱਲ ਕਣਕ ਕਾਮਯਾਬ ਹੋ ਗਈ। ਚੱਲ ਹੁਣ ਇਹਨੂੰ ਪਾਣੀ ਲੱਗ ਰਿਹਾ ਦੂਜਾ ਪਾਣੀ, ਜਾਂ ਬੀਜਣ ਵੇਲੇ ਇੱਕ ਜਿਹੜਾ ਉਹ ਤਾਂ ਮਲਚਿੰਗ ਵਾਲੀ ਨੂੰ ਲੱਗਦਾ ਹੀ ਹੁੰਦਾ ਪਹਿਲਾ ਪਾਣੀ, ਉਹ ਤਾਂ ਪਤਾ ਹੀ ਹੈ ਉਵੇਂ, ਮਤਲਬ ਉਗਰੀ ਤੋਂ ਬਾਅਦ ਪਹਿਲਾ ਪਾਣੀ ਹੈ। ਜੇ ਸਸੂਰਾ ਕੌਣ ਹੈ ਜੋ ਬਾਂਗੇ ਦੇ ਰਹਾ ਹੈ? ਕਿਆ ਬਾਤ ਹੈ ਯਾਰ। ਪਾਣੀ ਲਾ ਰਹੇ ਹਾਂ ਆਪਾਂ ਦੋਸਤੋ ਅੱਜ, ਪਰ ਮੇਰਾ ਨਾਮ ਹੈ ਡਾਕਟਰ ਸੁਖਜੀਤ ਸਿੰਘ ਢਿੱਲੋਂ। ਮੁੱਛਾਂ ਯਾਰ ਘੱਟ ਮੁੜਦੀਆਂ, ਹੁਣ ਇਹ ਲੱਗ ਜਾਣਗੀਆਂ ਹੌਲੀ ਹੌਲੀ ਮੁੜ। ਇਹ ਆਪਾਂ ਪਾਣੀ ਲੱਗ ਰਿਹਾ ਆਪਣੇ ਕਣਕ ਨੂੰ। ਤੇ ਆਹ ਆਪਣੀ ਕਹੀ ਹੈ ਦੋਸਤੋ, ਜੀ ਦੀ ਜੀ ਦੀ ਲੱਗੀਆਂ ਵੀ ਜਾਗਦੇ ਰਹੋ, ਰਾਤਾਂ ਨੂੰ ਗਵਾਚੇ ਕਿੱਥੋਂ ਯਾਰ ਲੱਭਦੇ। ਇੱਕ ਤਾਂ ਮੈਂ ਜਿਹੜੀ ਚੀਜ਼ ਵੇਖ ਲਾਂ ਨਾ ਕਿਤੇ ਯਾਰ, ਮੇਰੇ ਰਟ ਹੀ ਜਾਂਦੀ ਆ, ਜਾਂ ਮੈਂ ਜਿਹੜਾ ਗਾਣਾ ਸੁਣ ਲਾਂ। ਹੁਣ ਆ ਮੈਂ ਤੜਕੇ ਇੱਕ ਰੀਲ ਜੀ ਵੇਖਦਾ ਸੀਗਾ, ਤੜਕੇ ਮੈਂ ਇੱਕ ਰੀਲ ਜੀ ਵੇਖੀ ਆ, ਉਹਦੇ ਵਿੱਚ ਇਹ ਗਾਣਾ ਲੱਗਿਆ ਸੀ ਵੀ ਜਿਹਦੀ ਜਿਹਦੀ ਲੱਗੀ ਆ ਵੀ ਜਾਗਦੇ ਰਹੋ ਰਾਤਾਂ ਨੂੰ ਗਵਾਚੇ ਨਹੀਂ ਯਾਰ ਲੱਭਦੇ। ਤੇ ਹੁਣ ਮੈਨੂੰ ਉਹੀ ਮੈਂ ਗਾਈ ਜਾਂਦਾ ਵਾਰ ਵਾਰ ਬਸ, ਜਿਹਦੀ ਜਿਹਦੀ ਲੱਗੀ ਆ ਵੀ ਜਾਗਦੇ ਰਹੋ ਰਾਤਾਂ ਨੂੰ ਗਵਾਚੇ ਕਿੱਥੋਂ ਯਾਰ ਲੱਭਦੇ। ਰਾੜੀ ਜਾਂਦੀ ਚੀਜ਼ ਯਾਰ। ਇਹ ਆਪਣੀ ਕੋਠੀ ਆ ਗਈ। ਹੁਣ ਆਪਾਂ ਪਰੇ ਚੱਲਦੇ ਆਂ, ਖਾਲਾ ਵਿਖਾ ਕੇ ਲਿਆਉਣਾ ਤੁਹਾਨੂੰ। ਆ ਮੈਂ ਆ ਗਿਆ ਵਿੱਚ, ਉਹ ਕੀ ਆਂਦੇ ਹੁੰਦੇ ਆ, ਪਰਛਾਈ ਆ ਗਈ, ਛਾਂ ਆ ਗਈ, ਛਾਂ, ਪੰਜਾਬੀ ਚ ਛਾਂ ਆ ਗਈ। ਆਹ ਵਧੀਆ ਕੋਠੀ ਦੀ ਤੇ ਟਾਹਲੀ ਦੀ ਛਾਂ। ਆਹ ਦੇਖੋ ਵੀ ਆਪਾਂ ਨਾ ਆਪਦੇ ਖੇਤ 'ਚ ਦਰਖਤ ਲਾਇਆ ਹੋਇਆ। ਆਪਣੇ ਇੱਥੇ ਸਾਰੇ ਢਾਈ ਕਿੱਲੇ ਆ, ਢਾਈ ਕਿੱਲਿਆਂ ਦੇ ਵਿੱਚ ਦਰਖਤ ਹੈਗਾ। ਵੇਖੋ, ਇੱਕ ਦਰਖਤ ਆਪਦੇ ਖੇਤ 'ਚ ਜ਼ਰੂਰ ਲਾਉਣਾ ਚਾਹੀਦਾ। ਐਂ ਤਾਂ ਆਪਣੇ ਉਹ ਪਰੇ ਵੀ ਹੈਗਾ, ਉਹ ਪਰ ਖਾਲੇ ਤੇ ਆ, ਤੇ ਆਪਣੇ ਵਾਹਣ 'ਚ ਇਹ ਆ ਟਾਹਲੀ ਇੱਕ। ਦਰਖਤ ਇੱਕ ਨਾ ਇੱਕ ਜ਼ਰੂਰ ਲਾਉਣਾ ਚਾਹੀਦਾ। ਆਹ ਦੇਖੋ, ਖਾਲੇ ਨਾਲ ਵੀ ਆਪਾਂ ਮਿੱਟੀ ਵਾਧੂ ਲਾਈ ਆ, ਕਿਉਂਕਿ ਪਤਾ ਕੀ ਗੱਲ ਆ ਦੋਸਤੋ, ਜੇ ਖਾਲੇ ਨਾਲ ਉਹ ਕੋਈ ਓਰੇ ਦੋ ਓਰੇ ਨਾਲ ਹੁੰਦਾ ਤਾਂ ਨਹੀਂ ਕੁਛ। ਹੁਣ ਮਿੱਟੀ ਲਾਈ ਕਰਕੇ ਤੇ ਵੀ ਉਹ ਆਪਣਾ ਪਾਣੀ ਜਿਵੇਂ ਮੰਨ ਲਾ ਆਪਣਾ ਪਾਣੀ ਨਹੀਂ ਖਰਾਬ ਹੁੰਦਾ। ਹੁਣ ਆਪਾਂ ਕਣਕ ਨੂੰ ਪਾਣੀ ਲਾਵਾਂਗੇ ਤਾਂ ਉਹ ਪਾਣੀ ਨਹੀਂ ਤਾਂ ਇਹਦੇ ਵਿੱਚ ਨੂੰ ਹੀ ਨਿਕਲੀ ਜਾਂਦਾ ਰਹਿੰਦਾ, ਤੇ ਬੰਦਾ ਬਾਹਲਾ ਚੱਕੀ ਜਾਵੇ ਨਾਲੋਂ ਆਪਾਂ ਨੂੰ ਹੀ ਫਾਇਦਾ ਮਿੱਟੀ ਲਾਈ ਦਾ। ਉਹ ਹੁੰਦਾ ਕੋਈ ਨਹੀਂ, ਇੱਕ ਦੋ ਓਰੇ ਨਾਲ ਕੋਈ ਫਰਕ ਪੈਂਦਾ ਨਹੀਂ ਇੰਨਾ, ਪਰ ਬਾਅਦ 'ਚ ਫਾਇਦਾ ਆਪ ਨੂੰ ਬੰਦੇ ਨੂੰ ਜ਼ਿਆਦਾ ਨਹੀਂ। ਬੰਦਾ ਫਿਰ ਅੱਗੇ ਇੱਕ ਵਾਰੀ ਜ਼ਿਆਦਾ ਖੁਰ ਗਈ ਸੀਗੀ, ਹਲ ਵੱਜ ਗਈ ਸੀਗੀ ਉਦੋਂ ਕੱਦੂ ਕਰਦੇ ਉਹਨੂੰ, ਤੇ ਉਹ ਬੰਨਣ 'ਚ ਹੀ ਰਹੇ, ਕਦੇ ਕਦੋਂ ਲੀਕ ਹੋ ਜਾ ਕਰੇ, ਕਦੇ ਕਦੋਂ ਐਂ। ਫੇਰ ਹਾਰ ਕੇ ਮਿੱਟੀ ਲਾਈ ਇਹ, ਫੇਰ ਹਨਾ ਇਹ ਨਹੀਂ ਫਾਇਦਾ ਹੈ। ਨਹੀਂ ਮਿੱਟੀ ਲਾਈ ਤਾਂ ਚੰਗੀ ਰਹਿੰਦੀ ਆ, ਆਪ ਨੂੰ ਹੀ ਫਾਇਦਾ, ਫਰਕ ਕੋਈ ਨਹੀਂ ਪੈਂਦਾ।
ਦਰਖਤ ਨੂੰ ਜਿਹੜੀ ਠੰਡ ਜੀ ਪੈਣ ਲੱਗ ਗਈ ਨਾ, ਉਹਨੇ ਯਾਰ ਜਮਾਂ ਹੀ ਮਾਂਜ ਜੇ ਦਿੱਤੇ ਉਹਨੂੰ। ਟਾਹਲੀ ਆਵੇ ਕਿਵੇਂ ਜਿਹੀ ਹੋਈ ਹੋਰੋਂ। ਆਹ ਟਾਹਲੀ ਵੀ ਹੋਰੋਂ ਜਿਹੀ ਹੋਈ ਪਈ, ਇੱਧਰਲੀ ਵੀ, ਉਹ ਟਾਹਲੀ ਵੀ ਹੋਰੋਂ ਜਿਹੀ, ਤੇ ਇੱਧਰਲੀ ਟਾਹਲੀ ਵੀ ਹੋਰੋਂ ਜਿਹੀ ਆ। ਇਹ ਖੰਭਾ ਹੈ ਖੰਭਾ, ਇਹ ਹੈ ਖੰਭਾ, ये है पराली और ये है खाला और ये है घास और ये भी है घास फूस। ये है घास फूस और वो है कली घास। ये है घास फूस, ये है ਟਾਹਲੀ। ਪੱਤੇ ਝਾੜ ਗਈ ਸਾਰੇ ਠੰਡ ਜੀ ਦੇ ਨਾਲ। ਵਿੱਚ ਜੇ ਨਾ ਧੁੰਦ ਜੀ ਵਾਹਵਾ ਪੈਣ ਲੱਗ ਗਈ ਥੋੜ੍ਹੇ ਜਿਹੇ ਦਿਨ, ਹੁਣ ਫੇਰ ਰੱਬ ਨੇ ਧੁੱਪ ਕੱਢੀ ਵਧੀਆ। ਇਹ ਉਹ ਉਹਦੀ ਬਿਜਾਈ ਆ ਜਿਹੜਾ ਤੁਹਾਨੂੰ ਵਿਖਾਇਆ, ਰੋਟਾਵੇਟਰ ਤੋਂ ਸੁਪਰ ਸੀਡਰ ਬਣਾਇਆ। ਪੁਰਾਣੇ ਰੋਟਾਵੇਟਰ ਨੂੰ ਸੁਪਰ ਸੀਡਰ ਬਣਾਦਾ। ਦਾਣਾ ਦਾਣਾ ਉੱਗ ਰਿਹਾ, ਸਾਰੀ ਵਧੀਆ ਉੱਗ ਰਹੀ ਆ, ਕਿਤੇ ਨਹੀਂ ਰਿਹਾ ਕੋਈ ਵੀ। ਰੋਟਾਵੇਟਰ ਦੀ ਬਿਜਾਈ ਹੈ ਇਹ। ਉਹਨੂੰ ਆਪਾਂ ਡਿਸਕ ਰੋਟਾਵੇਟਰ ਕਹਿ ਸਕਦੇ ਹਾਂ, ਕਿਉਂਕਿ ਉਹਦੇ ਮਗਰ ਡਿਸਕਾਂ ਲੱਗੀਆਂ, ਮੂਹਰੇ ਰੋਟਾਵੇਟਰ। ਡਿਸਕ ਰੋਟਾਵੇਟਰ ਦੀ ਬਿਜਾਈ ਹੈ ਇਹ, ਪੂਰੀ ਵਧੀਆ। ਨਹੀਂ ਤਾਂ ਮੈਂ ਤੁਹਾਨੂੰ ਚੱਲਦਾ ਹੀ ਹੁਣ, ਉਦੋਂ ਮੈਂ ਨਾ ਕਿਤੇ ਅੱਡ ਕੰਮ 'ਚ ਸੀਗਾ ਜ਼ਰੂਰੀ, ਤਾਂ ਫਿਰ ਮੇਰੇ ਤੋਂ ਉਦੋਂ ਜਾਇਆ ਨਹੀਂ ਗਿਆ ਕੋਲੇ ਉਹਨਾਂ ਦੇ ਬੀਜਦਿਆਂ ਦੇ, ਤਾਂ ਕਰਕੇ ਰਹਿ ਗਿਆ ਕੰਮ। ਪਾਣੀ ਐਂ ਲਾਉਣਾ ਚਾਹੀਦਾ। ਆਹ ਵੇਖੋ ਹੁਣ ਦਰਾੜਾਂ ਪੈ ਗਈਆਂ ਵਿੱਚ ਪੂਰੀਆਂ ਵਾਹਣ ਦੇ, ਫੇਰ ਪਾਣੀ ਲਾਉਣਾ ਚਾਹੀਦਾ। ਇੱਥੇ ਆ ਗਿਆ ਕੰਮ, ਥੋੜ੍ਹਾ ਹੀ ਰਹਿ ਗਿਆ ਇੱਥੋਂ ਬੰਨਣ ਵਾਲਾ, ਇੱਧਰ ਪਊਗਾ ਨਹੀਂ ਤਾਂ। ਤੇ ਮੈਂ ਬੰਨ੍ਹ ਕੇ ਫੇਰ ਮਿਲਦਾ। ਆ ਵਿਆਹ ਬੰਨਣ ਵਾਲਾ ਇੱਥੇ ਬੰਨ੍ਹ ਕੇ ਨਾ ਫੇਰ ਮਿਲਦਾ। ਆਹ ਦੇਖੋ ਬੰਨ੍ਹ ਤਾਂ ਵੀ ਆਪਾਂ ਨੂੰ ਇੱਧਰੋਂ ਇਹ ਕੰਮ ਚਲਾ ਹੋ ਜਾਏ, ਇਹਨੂੰ ਵੇਖੀ ਹੁਣ ਕਿਵੇਂ ਕਰੀਏ, ਬੰਨ੍ਹ ਹੀ ਦਿੰਦੇ ਇਹਨੂੰ ਵੀ ਮਾੜਾ ਮੋਟਾ ਜਿਹਾ। ਚਲੋ ਆਪਾਂ ਇਹ ਵੀ ਬੰਦ ਆ, ਫਿਰ ਤਾਂ ਚੀਕਣੀ ਹੋ ਜਾਂਦੀ ਮਿੱਟੀ ਪੂਰੀ, ਚੀਕਣੀ ਮਿੱਟੀ ਹੈ ਪੂਰੀ। ਨੰਬਰ ਇੱਕ ਵਾਹਣਾ। ਤੇ ਇਹ ਵਾਹਣਾ ਦਾ ਠੇਕਾ ਪਤਾ ਕਿੰਨਾ ਦੋਸਤੋ ਆਪਣੇ ਇੱਧਰ? ਇਹ ਵਾਹਣਾ ਦਾ ਸੱਤਰ ਪਝੱਤਰ ਹਜ਼ਾਰ ਠੇਕਾ, ਪਝੱਤਰ ਹਜ਼ਾਰ ਦੇ ਨੇੜੇ ਤੇੜੇ ਠੇਕਾ ਵਾਲੇ ਵਾਹਣਾ ਦਾ। ਜਾਂ ਕੋਈ ਸੱਤਰ ਨੂੰ ਵੀ ਦੇ ਦਿੰਦਾ, ਐਂ ਤਾਂ ਕੋਈ ਪੈਂਹਠ 'ਚ ਵੀ ਮੰਨ ਜਾਂਦਾ।
ਪਰ ਕਈ ਬੰਦੇ ਤਾਂ ਕਹਿੰਦੇ ਇੱਧਰ ਵੀ ਪਝੱਤਰ ਹਜ਼ਾਰ ਮੂੰਹ ਮਾਰਦੇ ਆ, ਮੰਗ ਪਝੱਤਰ ਲੈਂਦੇ ਆ, ਪੈਂਹਠ ਸੱਤਰ 'ਚ ਲੱਗ ਜਾਂਦਾ, ਪੈਂਹਠ ਸੱਤਰ 'ਚ ਲੱਗ ਹੀ ਜਾਂਦਾ ਇੱਧਰ। ਇਹ ਵਾਹਣ ਇਹ ਪੂਰਾ ਚੀਕਣਾ ਵਾਹਣ। ਇੱਥੇ ਜਦੋਂ ਮੰਨ ਲਓ ਝੋਨਾ ਲਾਈਦਾ ਨਾ, ਉਦੋਂ ਝੋਨਿਆਂ ਦੇ ਟਾਈਮ 'ਚ ਇੱਕ ਵਾਰੀ ਕੱਦੂ ਮਾਰਤਾ, ਕੱਦੂ ਮਾਰ ਕੇ ਬਾਅਦ 'ਚੋਂ ਇਹਨੂੰ ਬਾਲਾਂ ਦੀ ਨਾ ਬਸ ਪਾਣੀ ਨਾ ਸੁੱਕਣ ਦੇ ਵਿੱਚ ਭਾਂ ਦੀ ਮਹੀਨਾ ਪਿਆ ਰਵੇ ਤਾਂ ਵੀ ਕੋਈ ਚੱਕਰ ਨਹੀਂ। ਇੱਥੇ ਭਾਂ ਦੀ ਕੋਈ ਉਹ ਜਿਹੇ ਭਲਾ ਜਿਵੇਂ ਆਪਣੇ ਹੁੰਦੇ ਆ ਗਰੀਬਾਂ ਦੀਆਂ ਪਾਰਟੀਆਂ ਪਿੰਡਾਂ ਵਾਲਿਆਂ ਦੀਆਂ, ਉਹ ਭਾਲਾਂ ਜਿਵੇਂ ਉਹ ਥੋੜ੍ਹੇ ਹੁੰਦੇ ਆ ਮਸਾਂ ਉਹਨਾਂ ਤੋਂ ਗਿਆਰਾਂ ਕੁ ਮਸਾਂ ਲੱਗਦਾ ਹੁੰਦਾ। ਅਤੇ ਉਹ ਜੇ ਉਹ ਜਿਹੇ ਬੰਦੇ ਵੀ ਮਿਲ ਜਾਂਦੇ, ਉਹ ਵੀ ਭਲਾ ਲਾਈ ਜਾਣ, ਮਹੀਨਾ ਲਾਈ ਜਾਣ ਅਤੇ ਤਾਂ ਵੀ ਕੋਈ ਚੱਕਰ ਨਹੀਂ। ਕੱਦੂ ਮਹੀਨਾ ਤੱਕ ਵਧੀਆ ਰਹਿੰਦਾ, ਮਹੀਨੇ ਤੋਂ ਵੀ ਵੱਧ ਕੱਢ ਜਾਂਦਾ, ਬਟ ਉਦੋਂ ਨੂੰ ਲੱਗ ਹੀ ਜਾਂਦਾ ਵਾਹਣ। ਇਹ ਮਤਲਬ ਇੱਕ ਵਾਰੀ ਕੱਦੂ ਮਾਰਤਾ ਬਸ ਪਾਣੀ ਨਹੀਂ ਸੁੱਕਣ ਦੇਣਾ, ਕੋਈ ਚੱਕਰ ਹੀ ਨਹੀਂ। ਬਾਹਲੇ ਵਧੀਆ ਵਾਹਣ ਆ ਇਹ। ਕਿਵੇਂ ਚੱਲ ਪਈ? ਚੱਲ ਪਈ। ਹਾਂ ਦੋਸਤੋ, ਜਾਗੋ, ਉੱਠੋ ਉੱਠੋ ਜਾਗੋ।